ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਜਰਸੀ ਐਰ ਸ਼ਹਿਰ ਦਾ ਕ੍ਰਾਸ ਤੇ ਜਰਸੀ ਤੇ ਕੈਂਟ ਤੇ ਫੇਰ ਖੜੀ ਹੈ ਗਾਂ। ਸਾਰੀਆਂ ਮੰਨ ਕੇ ਚਲੋ ਦੰਦਾਂ ਦੇ ਵਿੱਚ ਆ, ਦੋ ਦੋ ਦੰਦਾਂ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਵਨਪ੍ਰੀਤ ਸਿੰਘ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 79735 50846। ਇਹ ਵੱਡੇ ਭਰਾ ਨੰਬਰ ਹੈ ਜੀ।
79735 50846।
50846।
ਤੇ ਅੱਜ ਆਪਾਂ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਹਿਲਣੀ ਹੈਗੀ, ਦੁੱਗ ਦੇ ਦੰਦ ਕੱਢਦੀ ਆ ਹਜੀ।
ਪਹਿਲਾਂ ਨਾ ਦੋਗੇ ਦੰਦ ਕੱਢਦੀ ਪਈ ਆ।
ਦੁੱਗ ਦੇ ਦੰਦ ਕੱਢਦੀ ਹੈਗੀ।
ਠੀਕ ਹੈ।
21 ਤਰੀਕ ਨੂੰ ਇਹਦੇ ਦਿਨ ਪੂਰੇ ਨੇਗੇ।
ਠੀਕ ਹੈ।
ਆਪ ਵੀ ਬਹੁਤ ਚੰਗੇ ਸੀਮਨ ਦੀ ਹੈਗੀ, ਅੱਗੇ ਲੱਗੇ ਵੀ 66 ਸੀਮਨ ਹੀ ਲਿਆ ਜਰਸੀ ਦਾ।
ਠੀਕ ਹੈ।
66 ਤੋਂ ਗੱਭਣਾ ਬਾਈ।
ਸੋ ਜਰਸੀ ਦੇਖੋ ਸਾਫ ਸੁਥਰੀ, ਮੂੰਹੋਂ ਬਿਲਕੁਲ ਦੋ ਦੰਦ।
ਕਹਿਣ ਦੀ ਗੱਲ ਦੁੱਗ ਦੇ ਬਾਈ ਇਹ ਕੱਢਦੀ ਹੋਈ ਹੈ, ਖੀਰੀਆਂ 'ਚ ਮੰਨ ਕੇ ਲਵੇ ਬੰਦਾ, ਇਹਦਾ ਬੱਚਾ ਹੀ ਹੈ ਸਾਰਾ, ਐ ਮੰਨ ਕੇ ਚੱਲ 2 ਸਾਲ ਦਾ ਵੀ ਨਹੀਂ ਹੋਇਆ।
ਡਰੀ ਜਾਂਦੇ ਥੋੜਾ ਜਿਹਾ ਆ ਸੀ, ਕੱਢਦੀ ਆ ਦੰਦ ਹਲੇ।
ਹੈ ਦੁੱਗ ਦੇ ਦੰਦ ਕੱਢਦੀ ਹੋਈ ਆ ਇਹ ਬਾਈ।
ਠੀਕ ਹੈ।
2 ਸਾਲ ਦੀ ਏਜ ਆ ਬੱਸੀ ਦੀ ਇਹ।
ਠੀਕ ਹੈ, ਪਿਓਰ ਜਰਸੀ ਹਨਾ?
ਅਸਲ ਆ ਬਾਈ।
ਠੀਕ ਹੈ, ਦੇਣਾ ਲੈ ਜੂ 10 ਅਜੇ ਹਨਾ?
10 ਦਾ 12 ਦਿਨਾਂ ਦਾ ਲਈ ਬੱਸੀ, ਠੰਡੀ ਠੁੰਡੀ ਬਹੁਤ ਆ ਬੱਸੀ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਟਾਈਮ ਲੈ ਬਈ, ਠੰਡੀ ਜਿੱਦਾਂ ਮਰਜ਼ੀ ਪਾਸੇ ਬੈਠੀ ਚੱਲੀ, ਕੋਈ ਚੱਕਰ ਹੀ ਨਹੀਂ।
ਕਿੰਨਾ ਦੁੱਧ ਮੰਨ ਲਏ ਬੰਦਾ?
ਬਾਈ ਮਾਂ ਦੁੱਧ 32 ਕਿਲੋ ਦਾ ਰਿਕਾਰਡ ਹੈਗਾ, ਦੁੱਧ 25 ਕਿਲੋ ਪਹਿਲੇ ਨਹੀਂ ਦਊ ਖਰਾ ਦੁੱਧ।
ਠੀਕ ਹੈ, ਪਹਿਲਾਂ ਨੂੰ 25 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
25 ਕਿਲੋ ਦੁੱਧ ਖਰਾ ਬੱਸੀ ਨੂੰ ਦੇਣਾ। ਦੇਖੀ ਪਲਾਈ ਕਿੰਨੀ ਹੈ ਬੱਸੀ ਦੀ, ਨਾਲੇ ਮੁੱਠੀ ਵਾਲਾ ਥਣ ਮਾੜਾ ਲੇਵੇ ਹੋ ਕੇ ਨੇੜੇ ਥਣ ਵੀ ਦਿਖਾ ਦੇ ਬਈ।
ਠੀਕ ਹੈ। ਤੇ ਰੇਟ ਜਮਾ ਵਾਜਬ ਹੋਊ ਇਹਦਾ?
ਦੇਖੀ ਲੈ ਬਈ, ਜਮਾ ਜਾਇਜ਼ ਹੋਊਗਾ। ਦੇਖੀ ਲੈ, ਜਿੱਧਰ ਮਰਜ਼ੀ ਪਾਸੇ ਬੈਠੀ ਜਾਵੇ, ਜਿਹਨੇ ਰੱਖਣੀ ਹੈ ਇੱਕ ਸੌਂਕ ਦੀ ਘਰੇ, ਸੌਂਕ ਦੀ ਰੱਖ ਲੈ ਜਾਈ।
ਠੰਡੀ ਸੀਲ ਦਾ ਕੋਈ ਅੰਤ ਨਹੀਂ।
ਮੈਂ ਕਹਿੰਦਾ ਬਾਈ ਕੋਈ ਅੰਤ ਹੀ ਨਹੀਂ ਕੋਈ।
ਤੇ ਭਾਅ ਇਹਦਾ ਕੀ ਰਹੂਗਾ?
ਭਾ ਬਾਈ ਇਹਦਾ ਕਰਾਂਗੇ ਫੋਨ ਤੇ, ਹੋਊਗਾ ਜਾਇਜ਼ ਬਾਈ।
ਹੋਊਗਾ ਜਾਇਜ਼ 30 ਦੇ ਹਿਸਾਬ ਨਾਲ।
ਹਾਂ, 1.5 ਲੱਖ ਨਹੀਂ, ਕੋਈ 2 ਲੱਖ ਨਹੀਂ।
ਠੀਕ ਹੈ। ਸੋ ਵੀਰੋ ਜਰਸੀ ਜਿੱਦੇ ਤਿਆਰ ਹੋ ਗਈ, ਫੱਟੇ ਚੱਕ ਕੇ ਦੂਜੇ ਪਾਸੇ ਰੱਖ ਦੇਣੇ ਇਹਨੇ ਜਮਾ।
ਹਾਂ, ਟਾਈਮ ਦਿਖਾ ਉਹਦੇ ਚਾਹੇ ਬਾਈ 2 ਲੱਖ ਮੰਗੀ ਜਾਈਏ, ਐਵੇਂ ਵਾਲਾ ਮੁੱਲ ਲਾਊਗਾ।
ਜਾਇਜ਼ ਗੱਲ।
ਅੱਜ ਦੀ ਗੱਲ ਕੁਛ ਹੋਰ, ਅੱਜ ਆਪਾਂ ਉਹ ਭਾ ਦੇ ਦਾਂਗੇ।
ਤੇ ਉਹ ਜਾਇਜ਼ ਗੱਲ ਆ ਜਮਾ।
ਠੀਕ ਹੈ ਨਾ ਗੱਲ? ਪਹਿਲਾਂ ਮੂੰਹ ਦਿਖਾ ਦੇ ਬਾਈ।
ਸੋ ਦੇਖ, ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ, ਪਿਓਰ ਗੋਲਡਨ, ਜਿਵੇਂ ਸੋਨਾ ਮੰਨ ਕੇ ਚਲੋ ਪਾਇਆ ਚਮਕਦਾ, ਉਹ ਚੀਜ਼ ਆ।
ਬਾਈ ਅਸਲ ਗੋਲਡਨ ਆ, ਪਿਓਰ ਕਲਰ।
ਲਿਸਕਾ ਮਾਰਦੀ ਫਿਰਦੀ ਆ। ਪਹਿਲਾ ਸੂਆ, ਦੋ ਦੰਦ, 20 ਸੂਏ ਦੁੱਧ ਪੀ ਲਿਓ। ਇਹਨੇ ਬਾਡੀ ਸਟਰਕਚਰ ਇਦਾਂ ਹੀ ਰੱਖਣਾ ਜਮਾ, ਬੁੱਢੀ ਹੋਣ ਵਾਲੀ ਹੈ ਨਹੀਂ ਜਮਾ।
ਬੁੱਢੀ ਨਹੀਂ ਹੋਣਾ ਬਾਈ।
ਕਿਆ ਬਾਤਾਂ।
10 ਸੂਏ ਖਿੱਚ ਕੇ ਫੇਰ ਵੀ ਚਾਹੇ ਦੂਜਾ ਸੂਆ ਕਹਿ ਕੇ ਵੇਚ ਲੈ।
ਹੋ ਜਿਵੇਂ ਬਾਹਰਲੇ ਅੰਗਰੇਜ਼ਾਂ ਹੁੰਦੀਆਂ, ਬੁੱਢੀਆਂ ਹੋ ਜਾਂਦੇ, ਮੇਕਅਪ ਕਰੇ ਜੱਜਦੀਆਂ, ਇਹਨੂੰ ਮੇਕਅਪ ਕਰਨ ਵਾਲਾ ਚਾਹੀਦਾ ਜਮਾ।
ਜੱਜ ਦੀਆਂ ਨੇ, ਮੇਕਅਪ ਦੀ ਵੀ ਲੋੜ ਹੀ ਨਹੀਂ, ਸੁੰਦਰ ਬਥੇਰੀ ਆ ਬਾਈ, ਸੁੰਦਰ ਬਣਾ ਬੜਾਗਾ,
ਸੋ ਜਾਇਜ਼ ਗੱਲ ਆ ਜਮਾ, ਸਾਫ ਸੁਥਰੀ ਆ। ਸੋ ਦੇਖੋ ਤੁਰਦੀ ਤਰਦੀ ਦੇਖੋ ਜਮਾ, ਕਿਆ ਬਾਤਾਂ।
ਬਾਹਲੀ ਅਸਲ ਆ ਬਾਈ, ਰੀਜਨਲ ਪੀਸ ਆ ਬਹੁਤ, ਐ ਮੰਨ ਕੇ ਚੱਲ ਬਾਹਲੇ ਖਾਸ ਮਿੱਤਰ ਪਿਆਰੇ ਤੋਂ ਲਈ ਵੀ ਆਪਣੀ।
ਠੀਕ ਹੈ, ਸਾਫ ਸੁਥਰੀ। ਠੀਕ ਹੈ।
ਹਾਂ,
ਸੋ ਸੂਣ ਦੇ ਵਿੱਚ ਕੁਝ ਕੁ ਦਿਨ ਬਾਕੀ, ਪਹਿਲਾ ਸੂਆ, ਮੂੰਹੋਂ ਦੋ ਦੰਦ ਤੇ 10 ਦਿਨ ਬਾਕੀ। ਰੇਟ ਫੋਨ ਤੇ ਹੋਊਗਾ ਵਾਜਬ, 25 ਕਿਲੋ ਦੁੱਧ ਮੰਨ ਕੇ ਇਹਨੂੰ ਖਰੀਦਦਾਰੀ ਕਰ।
25 ਕਿਲੋ ਖੁੱਲਾ ਖਰਾ ਦੁੱਧ ਦੇਣਾ ਬਾਈ।
ਠੀਕ ਹੈ। ਅੱਗੇ ਦੋ
ਬਾਹਲੀ ਠੰਡੀ ਆ, ਮਾੜੀ ਹੋਰ ਦਿਖਾ ਦੇ ਚਾਹੇ ਇੱਕ ਵਾਰੀ। ਬਾਹਲੀ ਠੰਡੀ ਅਸਲ ਆ, ਰੀਜਨਲ ਪੀਸ ਆ, ਬਾਹਲੀ ਠੰਡੀ ਆ ਬਾਈ।
ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਹੈ ਨਾ।
ਤੇ ਬੁੜੀਆਂ ਕੁੜੀਆਂ ਲੈ ਮੂੰਹ 'ਚ ਥਣ ਪੜਾ ਲੈ, ਐ ਨਹੀਂ ਹੈ ਵੀ ਲੱਤ ਚੱਕ ਜੂਗੀ, ਬਾਹਲੀ ਅਸਲ ਨਹੀਂ ਆ।
ਠੀਕ ਹੈ। ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ। ਠੀਕ ਹੈ। ਅੱਗੇ ਜਿਹੜੀ 2 ਨੰਬਰ ਦੇਖੀ ਜਾਂਦੇ ਆਪਾਂ।
ਇਹ ਵੀ ਬਾਈ ਦੋ ਦੰਦ ਆ ਗਈ ਬੱਸੀ, ਤੇ ਐ ਮੰਨ ਕੇ ਜਾਈਏ 19 ਤਰੀਕ ਨੂੰ ਦਿਨ ਪੂਰੇ ਹੁੰਦੇ ਨੇਗੇ।
ਠੀਕ ਹੈ। ਇਹਦੇ ਵਿੱਚ ਜਰਸੀ ਐਰ ਸੈਰ ਸਾਰਾ ਕੁਝ ਆ ਗਿਆ ਨਾ।
ਜਰਸੀ ਤੇ ਐਰ ਸੈਰ ਦਾ ਬਈ, ਐਰ ਸੈਰ ਦੇ ਵੱਧ ਗੁਣ ਨੇ ਜਾਂ।
ਠੀਕ ਹੈ।
ਹਾਂ, ਇਹਦੇ ਵੀ 10 ਦਿਨ ਬਾਕੀ ਪਿਆ।
10 ਦਿਨ ਬਾਕੀ,
ਇਹ ਵੀ ਦੋ ਦੰਦ ਹੀ ਹੈਗੀ ਆ, ਦੰਦ ਦਿਖਾ ਦੇ
ਦੋ ਦੰਦ ਤੇ ਸਾਰੇ ਜਾਨਵਰ ਦੰਦਾਂ 'ਚ ਅੱਜ। ਆਹ ਦੇਖ, ਦੋ ਕੇ ਕੱਢੇ ਜੇ ਦੰਦ ਹਜੇ ਹਨਾ।
ਦੰਦਾਂ ਜੀ ਹੈ ਬਈ, ਦੋ ਦੰਦ ਆ ਬਈ, ਦੰਦ ਕੱਢੀ ਆ, ਬਾਹਲੀ ਅਸਲ ਹੈ ਵੀ, ਬਾਹਲੀ ਠੰਡੀ ਆ।
10 ਦਿਨ ਬਾਕੀ ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹ ਤੋਂ?
ਲੈ ਲੈ ਦੇਖੀ ਬਾਈ, ਮੈਂ ਦਿਖਾ ਦੇ, ਬਾਹਲੀ ਠੰਡੀਆਂ ਨੇ ਹੈਗੀਆਂ। ਇਹ ਦੇਖ ਆ ਬੰਨ ਆਏ ਬੱਸੀ ਨੇ ਦੁੱਧ, ਇਹ ਵੀ 25 ਕਿਲੋ ਖਰਾ ਦੁੱਧ ਦੂਗੀ।
ਦੋ। ਤੇ ਬਾਕੀ ਜਵਾਨੀ ਠੰਡੀ ਸੀਲ ਵਾਧੂ ਹੋ ਜਾਣਾ, ਚਾਹੇ ਇਹ ਤੋਂ ਜਰਸੀ ਦੇ ਬੱਚੇ ਲੈ ਲਏ, ਚਾਹੇ ਆਪਾਂ ਐਰ ਸ਼ਹਿਰ ਦੇ।
ਮੈਂ ਕਹਣਾ ਬਾਈ ਬਾਹਲੀ ਅਸਲ ਨਹੀਂ ਆ। ਪੂਰਾ 10 ਦਿਨ ਲੱਗ ਗਏ ਬਾਈ ਇਕੱਠੀਆਂ ਕਰਨ ਨੂੰ, ਐ ਨਹੀਂ ਹੈਗਾ ਵੀ ਕੋਈ ਇੱਕ ਦਿਨ ਜਾਂ ਦੋ ਦਿਨ।
ਜਾਇਜ਼ ਗੱਲ ਆ ਜਮਾ।
ਦੇਖੀ ਆ ਜੀ, ਦੇਖੀ ਮੜੀ ਪਲਾਈ ਦਿਖਾ ਦੇ ਲਵੇ ਹੋਗੇ ਆ ਜੀ, ਦਿਖਾ ਦੇ।
ਠੀਕ ਹੈ, ਇਹਦੇ
ਇਹ ਚੱਲ ਇੱਕ ਪਾ ਦੀ ਵੀ, ਚੱਲ ਕੋਈ ਗੱਲ ਨਹੀਂ, ਜਿਹੜੇ ਵੀਰ ਨੇ ਕੱਚੀ ਲੈਣੀ ਵੀ 10 ਦਿਨ ਸਾਂਭਣੀ ਆ, ਉਹਨੂੰ ਅੱਜ ਜਾਇਜ਼ ਦੇ ਭਾਅ ਦੇ ਦਾਂਗੇ।
ਠੀਕ ਠੀਕ ਹੈ,
ਜਦੋਂ ਤਿਆਰ ਹੋ ਗਿਆ ਬਾਈ ਉਦੋਂ ਉਹ ਮੁੱਲ ਹੋਊਗਾ।
ਠੀਕ ਹੈ। ਸੋ 25 ਕਿਲੋ ਦੁੱਧ ਇਹ ਵੀ ਪਾ ਦੂ।
ਹਾਂ
ਬੈੜ ਬਹੁਤ ਚੰਗੀ ਹੈ, ਜਿੰਦ ਜਾਨ ਵਾਲੀ, ਸਾਫ ਸੁਥਰੀ, ਰਾਜੀ ਸਮੀ ਪੜੀ ਵੀ। ਰੇਟ ਇਹਦਾ ਹੀ ਫੋਨ ਤੇ ਰਹੂਗਾ।
ਬਾਈ ਫੋਨ ਦੀ ਕਰਾਂਗੇ ਇਹਦਾ ਵੀ।
ਠੀਕ ਹੈ।
ਹਾਂ, ਦੋ ਦੰਦ ਆ,
ਸੋ 2 ਨੰਬਰ, ਦੋ ਦੰਦ, ਜਰਸੀ ਤੇ ਇਹ ਸਾਈਜ਼ ਦਾ ਟੌਪ ਕਲਾਸ, ਪਲਾਂਜਾ ਪਲੂੰਜਾ ਬਹੁਤ ਆ, ਨਗੀਨਾ ਹੀ ਹੈ ਜਮਾ ਇੱਕ ਸਾਫ ਸੁਥਰਾ ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ।
ਐਰ ਸਾਈਡ ਤੇ ਬਹੁਤ ਟੌਪ ਦੀ ਕਲਾਸ, ਪਲਾਈ ਪਲੂਈ ਬਹੁਤ ਆ, ਖੁੱਲੂ ਬਹੁਤ ਆ।
ਠੀਕ ਹੈ, ਪੂਰੀ ਜਿੰਦ ਜਾਨ ਵਾਲੀ ਸਮੀ ਪਲੀ ਵੀ ਬਹੁਤ ਜ਼ਿਆਦਾ।
ਦੇਖੀ ਮੂੰਹ ਫੇਸ ਫੂਸ ਕੁਆਲਿਟੀ ਬੜੀ ਪਿਆਰੀ ਹੈਗੀ, ਅੱਖ ਵੀ ਮਿਰਗ ਵਰਗੀ ਹੈਗੀ।
ਮੂੰਹ ਜਮਾ ਮੂੰਹ ਜਰਸੀ ਵਾਲਾ ਹਨਾ।
ਮੈਂ ਕਹਣਾ ਬਈ ਅਸਲ ਓਰੀਜਨਲ ਪੀਸ ਆ
ਠੀਕ ਹੈ, ਪਹਿਲਾ ਸੂਆ, ਦੋ ਦੰਦ ਸੂੰਦੀ ਪਈ ਆ, ਦਿਨ ਕੁਝ ਲੈਂਦੀ ਆ ਤੇ ਜਿੱਦੇ ਖਾ ਪੀ ਕੇ ਬਣ ਗਈ ਸਿੱਬਿਓ ਸੱਪ ਬਣ ਗਈ, ਕਹਿੰਦੇ ਖਾ ਕੇ ਮਾਲ ਪਰਾਇਆ, ਉਹ ਚੀਜ਼ ਆ।
ਬਾਈ। ਜਿਹਨੇ ਇੱਕ ਰੱਖਣੀ ਘਰੇ ਸ਼ੌਂਕ ਦੀ ਹਨਾ, ਜਿਵੇਂ ਮਰਜ਼ੀ ਚੱਕੀ ਲੈ, ਇਹਦੇ ਤੇ ਮੂੰਹ 'ਚ ਥਣ ਪਾਈ ਚੱਲ, ਐ ਨਹੀਂ ਵੀ ਕੋਈ ਕਹਿ ਜਾਣੀ ਆ।
ਜਾਇਜ਼ ਗੱਲ ਆ,
ਬਾਹਲੇ ਠੰਡੀਆਂ ਨੇ, ਅਸਲ ਓਰੀਜਨਲ ਪੀਸ ਨੇ ਜੀ।
ਪੂਰਾ ਠੰਡੇ ਸਾਫ ਸੁਥਰੀ ਹਨਾ। ਤੇ ਅੱਗੇ ਤੀਜੇ ਨੰਬਰ ਦੀ ਗੱਲ ਕਰੀਏ ਜਿਹੜੀ ਆਪਾਂ,
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ ਇਹ।
ਦੂਜਾ
ਹਾਂ, ਮੂੰਹੋਂ 6 ਦੰਦ ਆ ਇਹ ਓਰੀਜਨਲ ਤੇ ਹਜੇ ਪਾਏ ਨੇ ਬਾਈ 10 ਦਿਨ।
ਕਹਿ ਦਿਨ ਲੈ ਜੂਗੀ? 10 ਦਿਨ ਇਹਦੇ ਸੂਣ ਚ ਬਾਕੀ।
ਹਾਂ, ਇਹਨੇ ਦੁੱਧ 22 ਕਿਲੋ ਪਹਿਲੇ ਨੇ ਦੁੱਧ ਪਾਇਆ ਪਿਆ, ਇਹਦੇ 25 ਤੋਂ ਪਲੱਸ ਹੀ ਦੁੱਧ ਦੇਣਾਗਾ ਬਾਈ।
ਬਾਕੀ ਨਾੜਾ ਪਿੰਡੇ ਦੀ ਦਿਖਾਈ ਦੇਈ ਜਾਂਦੀ ਹੈ ਹਨਾ।
ਦਿੰਦੀਆਂ ਨੇ, ਦਿੰਦੀਆਂ ਨੇ। ਜਿਹੜੀ ਬਰੀਡ ਆ ਬਾਈ ਉਹ ਹੁੰਦੀ ਆ, ਐਵੇਂ ਤੱਕ ਮੋਟੇ ਚਾਮੀਆਂ ਹੁੰਦੇ ਨੇ, ਉਹ ਚੀਜ਼ ਸਾਰੇ ਬਰੀਕ ਨਹੀਂ ਆ।
ਠੀਕ ਆ, ਧੋਰੀ ਬਾਹਰ ਨੂੰ।
ਦੇਖੀ ਮਾੜੀ ਫੇਸ ਕੁਆਲਿਟੀ ਬਹੁਤ ਪਿਆਰੀ ਹੈਗੀ।
ਸੋ ਦੇਖੋ ਫੇਸ ਕੁਆਲਿਟੀ ਚੰਗੀ ਹੈ, ਜਿੰਦ ਜਾਨ ਦੂਜਾ ਸੂਆ ਸੂੰਦੀ ਆ। ਕਿੰਨਾ ਦੁੱਧ ਮੰਨ ਕੇ ਪੈਸੇ ਲਾਵੇ ਬੰਦਾ ਇਹਦੇ?
ਦੁੱਧ ਬਾਈ 25 ਕਿਲੋ ਦੁੱਧ ਖਰਾ ਦੁੱਧ ਦੂਗੀ ਪਲੱਸ।
ਸੋ 25 ਕਿਲੋ ਦੁੱਧ ਦਊ, ਕਿਆ ਬਾਤ ਆ। ਹਵਾਨੇ ਤੇ ਨਾੜਾ ਤਾਂ ਹੈਗੀਆਂ ਹੈਗੀਆਂ, ਪਿੰਡੇ ਤੇ ਨਾੜਾ ਦਿਖਾਈ ਦੇਈ ਜਾਂਦੀ, ਕੁਛ ਨਾ ਕੁਛ ਕਰੂਗੀ ਕਰਮ ਵਾਲੀ ਇਹ।
ਇਹ 3 ਨੰਬਰ ਆ ਬਾਈ।
3 ਨੰਬਰ ਤੇ ਆ ਗਈ।
ਹਾਂ, ਕਰਾਂਗੇ ਬਾਈ ਫੋਨ ਤੇ।
ਭਾ ਇਹਦਾ ਵੀ ਫੋਨ ਤੇ
ਤੇ ਅੱਜ ਮੜੀ ਤਰੀਕ ਵੀ ਦੱਸ ਦੇ ਬੜੀ ਜੀ,
ਹੋਊਗਾ ਜਾਇਜ਼। ਤਰੀਕ ਅੱਜ ਹੈਗਾ 10 ਤਰੀਕ। ਸੋ 10 ਤਰੀਕ ਨੂੰ ਵੀਡੀਓ ਕਵਰ ਕਰੀ ਜਾਂਦੇ ਆਪਾਂ ਤੇ 11 ਤਰੀਕ ਨੂੰ ਚੌਥੇ ਮਹੀਨੇ ਸਵੇਰੇ ਆਪਾਂ ਚੜਾ ਦੇਣੀ ਆ ਕਰਦੀ ਆ ਤੇ ਕਹਿੰਦੀ ਭੁੰਡੀ ਲਾਓ ਖੱਡੇ ਤੇ ਚੱਲੀਏ ਕਿਸੇ ਪਾਸੇ ਨੂੰ ਆਪਾਂ।
ਦਸ ਚੌਥਾ ਮਹੀਨਾ ਬਾਈ, ਮਸਤ ਬੱਸੀਆਂ ਨੇ, ਮਸਤ
ਤੇ ਜਿੰਦ ਜਾਨ ਸਮੀ ਸੁਮੀ ਬਹੁਤ।
ਬਾਹਲੀਆਂ ਠੰਡੀਆਂ ਨੇ ਬਾਈ, ਬਾਹਲੀਆਂ ਠੰਡੀਆਂ ਨੇ, ਜਾਂ ਜਿਵੇਂ ਮਰਜ਼ੀ ਬੁੜੀਆਂ ਕੁੜੀਆਂ ਜਿਹੜਾ ਮਰਜ਼ੀ ਚੋਈ ਜਾਵੇ।
ਸੋ ਠੰਡੀ ਠੰਡੀ ਦੇਖੋ ਕੋਈ ਆਂਦੇ ਤੇ ਫਿਰ ਜਿਹੜੀ ਮੰਨ ਲਾ ਲੱਤ ਮਾਰ ਜੇ ਆਪਾਂ ਦਿਖਾਉਂਦੇ ਨਹੀਂ ਹੋਣ। ਤੇ ਅੱਗੇ ਆਪਾਂ ਜਿਹੜੀ 4 ਨੰਬਰ ਤੇ ਬੈਠ ਦੇਖੀ ਜਾਂਦੇ ਕਾਲੀ ਜਰਸੀ ਜੀ, ਇਹ ਕਿਹੜਾ ਸੂਆ ਸੂੰਦੀ ਹੈ?
ਲੱਗੀ। ਹਾਂਜੀ, ਇਹ ਬਾਈ ਦੂਜਾ ਸੂਆ ਸੂੰਦੀ ਹੈਗੀ। ਪਲੂਣ ਨੇ 19 ਕਿਲੋ ਦੁੱਧ ਦਿੱਤਾ ਹੋਇਆ ਖਰਾ, ਹਜੇ ਐ ਮੰਨ ਕੇ 5-4 ਕੁ ਦਿਨ ਲੈ ਜੂਗੀ ਦੁੱਧ, 22-23 ਕਿਲੋ ਦੁੱਧ ਖਰਾ ਪਾ ਦੂ ਦੁੱਧ।
ਕਹਿ ਦਿਨ ਲੈਂਦੀ ਹੈ?
ਮੂੰਹੋਂ ਵੀ ਚਾਰ ਦੰਦ ਹੈਗੀ, ਕਹਿਣ ਦੀ ਗੱਲ ਨਹੀਂ ਹੋਣੀ ਜੀ ਜਿਹੜੀ ਆਪਾਂ ਕਹਾਂਗੇ।
ਚਾਰ ਦੰਦ।
ਕਲੀਅਰ ਦੇ ਵਿੱਚ ਹੋਊਗੀ।
ਚਾਰ ਦੰਦ, ਦੂਜਾ ਸੂਆ।
ਰੀਜਨਲ ਦੂਜਾ ਸੂਆ ਬਾਈ, ਦੁੱਧ ਇੱਕ ਮੰਨ ਕੇ 20 ਕਿਲੋ ਪੋਲੇ ਹੱਥੀ ਦੂ ਨਹੀਂ, 22 23 ਕਿਲੋ ਦੁੱਧ ਖਰਾ ਦੁੱਧ ਦੇਣਾਗਾ।
ਤੇ ਲਗਭਗ 2-4 ਦਿਨ ਹੀ ਕੱਢੂ ਹਨਾ?
ਹਾਂ ਬਾਈ।
2-4 ਦਿਨ ਲੈ ਜੂਗੀ।
ਹਾਂ, 2-4 ਕੁ ਦਿਨ ਲੈ ਜੂਗੀ। ਐ ਮੰਨ ਕੇ ਚੱਲ ਜਿਹਨੇ ਰੱਖਣੀ ਹੈਗੀ, 1.25 ਲੱਖ ਰੁਪਏ ਲਾਉਣਾ, ਮੈਂ ਕਹਿੰਦਾ ਕੱਲੀ ਮੁਕਾਬਲਾ ਕਰੀ ਜਾਊਗੀ।
22 ਕਿਲੋ ਮੰਨ ਕੇ ਲੈ ਲੈ।
22 ਕਿਲੋ ਦੁੱਧ ਖਰਾ ਦੁੱਧ ਦੂਗੀ।
ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਕਿਆ ਬਾਤ ਆ, ਜਮਾਂ ਜਿਵੇਂ ਭੂਗਲ ਟਰਾਲੀ ਜਾਂਦੀ ਹੁੰਦੀ ਆ, ਸਾਈਡ ਲੈ ਕੇ ਪਾਸੇ ਦੀ ਹੋਣਾ ਪੈਂਦਾ, ਉਹ ਸਿਸਟਮ ਆ। ਪੂਰੀ ਜਿੰਦ ਜਾਨ ਸਾਫ ਸੁਥਰੀ ਜਮਾ, ਗਵਾਂਢੀ ਦੇਖਣਗੇ ਗਾਂ ਕਿੱਥੋਂ ਲਿਆਏ ਆ।
ਹਾਂ, ਥਣ ਦੇ ਨੇੜੇ ਦਿਖਾ ਦੇ ਬਾਈ ਲੇਵਾ, ਥਣ ਮੱਝਾਂ ਵਾਲਾ ਬਾਈ।
ਤੇ ਥਣ ਮੱਝਾਂ ਵਾਲਾ ਜਮਾ ਹਨਾ। ਠੀਕ ਹੈ, ਰਾਜੀ ਸਭੀ ਬੜੀ, ਕੱਦ ਕੱਦ ਕੁੱਦ ਬਹੁਤ ਆ ਬਾਕੀ ਇਹਦਾ।
ਹਾਂ, ਇੱਕ ਤਾਂ ਕੱਦ ਵੀ ਵਧੀਆ ਬਾਈ, ਮੈਂ ਨੇ ਕਿ ਚੱਲ ਵੀ 20 ਕਿਲੋ ਪਾਣੀ ਵਾਂਗੂ ਦੁੱਧ ਦੂਗੀ, ਜੇ ਵਧੀਆ ਸੇਵਾ ਕਰਨੀ ਹੈ 23 24 ਕਿਲੋ ਦੁੱਧ ਖਰਾ ਦੁੱਧ ਦੂਗੀ।
ਬਾਕੀ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ, ਕੰਨ ਦੇਖੋ ਜਮੇ ਨਿੱਕਾ ਨਿੱਕਾ ਇਹਦਾ।
ਇਹ ਕਲਰ ਬਲੈਕ ਚ ਆ ਗਈ।
ਸੋ ਬਲੈਕ ਕਲਰ ਦੇ ਵਿੱਚ ਆ ਗਈ, ਸਾਫ ਸੁਥਰੀ ਰਾਜੀ, ਵੱਡੀ ਬੁੱਢੀ ਬਹੁਤ ਜ਼ਿਆਦੇ ਆ। ਤੇ ਜਿਹੜੀ ਵੀਰੇ ਪਿੰਡ ਦੇ ਜਰਸੀ ਆ ਦੇਖੀ ਜਾਂਦੇ ਆ ਇਹ?
ਇਹ ਵੀ ਬਾਈ ਚਾਰ ਦੰਦਾਂ ਮੂੰਹੋਂ ਪਲੂਨ ਨੇ, ਇਹਨੇ ਦੁੱਧ 26 ਕਿਲੋ ਦੁੱਧ ਦਿੱਤਾ ਵੇ ਇਹਦਾ।
ਠੰਡੀ ਠੰਡੀ ਬਹੁਤ ਆ।
ਬਾਲੀ ਠੰਡੀ ਆ ਬਾਈ, ਆਸ ਲਾ ਦੂਜੀਆਂ ਥੋੜੀਆਂ ਲੈਂਦੇ ਆਪਾਂ ਵੀ ਉਹ ਹੈਗੀ ਬਾਲੀ ਠੰਡੀ।
ਠੀਕ ਹੈ, ਠੀਕ
ਲੈ ਲੈ,
ਠੀਕ ਹੈ, ਸਾਫ ਸੁਥਰੀ।
ਬਾਲੀ ਸਾਫ ਸੁਥਰੀ।
ਤੇ ਦੰਦੋਂ ਕਿਵੇਂ ਆ ਇਹ?
ਦੰਦੋਂ ਬਾਈ ਚਾਰ ਹੀ ਆ,
ਚਾਰ ਦੰਦ, ਦੂਜਾ ਸੂਆ।
ਦੂਜਾ ਸੂਆ। ਲੈ
ਬਾ ਠੀਕ ਆ, ਓਕੇ।
ਹਲੇ ਹਲੇ ਕੱਢਦੀ ਹੈਗੀ ਹਲੇ ਦੰਦ।
ਬਾਈ, ਕੱਢਦੀ ਆ ਇਹ ਚਾਰ ਦਿਨ ਕੱਢਦੀ ਆ ਬੱਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਦੇਖਣ ਦਾ ਐ ਲੱਗਦੀ ਦੰਦਾਂ ਪੂਰੀਆਂ ਹੋਣੀਆਂ ਗਾਈਆਂ ਪਰ।
ਕੱਚੀ ਵੱਧ ਲੱਗਦੀ ਹੈ ਨਾ?
ਹੈ ਬਾਈ, ਕੱਚੀ ਬਾਈ 15 ਦਿਨ ਦੀ ਜ਼ਰੂਰ ਆ।
ਕੱਚੀ ਵੱਧ ਲੱਗਦੀ ਥੋੜੀ।
ਜਿਹੜਾ ਅੱਜ ਸਾਂਭ ਲੂ ਇਹਨੂੰ, ਉਹਨੂੰ ਅੱਜ ਦਾ ਭਾਅ ਦੇ ਦਾਂਗੇ।
ਠੀਕ ਹੈ, ਠੀਕ ਹੈ,
ਜਿੱਦਨੇ ਬਾਈ ਤਿਆਰ ਹੋ ਗਈ, 1.5 ਲੱਖ ਦੀ ਪੋਲੇ ਹੱਥੀ ਵਿਕੂ ਬੈੜਾ ਜੀ।
ਠੀਕ ਹੈ।
ਹਾਂ
ਤੇ ਰੇਟ ਫਿਰ ਸਾਰੇ ਉਹ ਚੀਜ਼ ਦੇ ਹਿਸਾਬ ਨਾਲ ਹੋਣਗੇ।
ਹਾਂ ਬਾਈ, ਜਾਇਜ਼ ਰੇਟ ਹੋਣਗੇ, ਕੋਈ ਐ ਨਹੀਂ ਹੋਊਗਾ ਵੀ 1.25 ਲੱਖ ਜਾਂ 1.5 ਲੱਖ।
ਠੀਕ ਹੈ।
ਠੀਕ ਹੈ ਨਾ ਗੱਲ? ਸਾਰੀਆਂ ਮੰਨ ਕੇ ਚੱਲ ਵੀ ਲੱਖ ਤੋਂ ਅੰਦਰ ਵਾਲੇ ਭਾਈ ਨੇਗੇ।
ਸੋ ਲੱਖ ਤੋਂ ਅੰਦਰ ਹੀ ਭਾਅ, 89735 50 98 77 86 82 99। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ ਵੀਡੀਓ ਦੇਖਣ ਲਈ।
ਉਹ ਜਿੱਦਨੇ ਬਾਈ ਇਹਨੇ ਸੂਣਾ ਨਾ ਦੁੱਧ 30 ਕਿਲੋ ਖਰਾ ਦੁੱਧ ਦੂਗਾ ਜਿਹੜਾ 30 ਕੱਚੀ ਆ ਬਾਈ, ਜਾਂਦੇ ਜਾਣ ਦੇ HF ਜਿੱਡੀ ਆ।
ਠੀਕ ਹੈ, ਹਲੇ ਕੱਲੀ ਕੱਚੀ ਕੱਚੀ ਹੈ ਹਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹੋਰ ਦੇ।